ਅਰਜਨ ਦੇਵ ਸਾਹਿਬ ਮਹਾਰਾਜ। ਸਾਧ ਸੰਗਤ ਜੀ, ਆਪ ਜੀ ਨੇ ਉਦਣ ਸਰਵਣ ਕੀਤਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਇੱਕ ਸਿੱਖ ਆਉਂਦਾ ਏ, ਆਣ ਕੇ ਗੁਰੂ ਜੀ ਨੂੰ ਬੇਨਤੀ ਕਰਦਾ ਏ ਕਿ ਪ੍ਰਮਾਤਮਾ ਮੈਨੂੰ ਜਿਹੜੀ ਆ ਮੁਕਤੀ ਚਾਹੀਦੀ ਆ, ਮੈਂ ਮੁਕਤ ਹੋਣਾ ਸੰਸਾਰ ਤੋਂ। ਪਰ ਕੀ ਹੁੰਦਾ ਏ ਕਿ ਭੁੱਲ ਭੁਲੇਖੇ ਵਿੱਚ ਪਹਿਲਾਂ ਕੀ ਆ, ਜਾ ਕੇ ਜਹਾਂਗੀਰ ਦੇ ਕੋਲ ਚਲੇ ਜਾਂਦਾ ਏ। ਜਦੋਂ ਜਾ ਕੇ ਉੱਥੇ ਬੈਠਦਾ ਏ ਤਾਂ ਕੀ ਕਹਿੰਦਾ ਹੈ ਕਿ ਮੁਗਲ ਬੜਾ ਖੁਸ਼ ਹੁੰਦਾ ਹੈ, ਮੁਗਲ ਨੂੰ ਚਾਅ ਚੜ੍ਹ ਜਾਂਦਾ ਕਿ ਗੁਰੂ ਦਾ ਸਿੱਖ ਆਇਆ ਏ। ਤੇ ਉਹ 1 ਰੁਪਈਆ ਮੱਥਾ ਟੇਕ ਕੇ ਕਹਿੰਦਾ ਏ ਕਿ ਮੈਨੂੰ ਜਿਹੜਾ ਵਾ ਇਸ ਸੰਸਾਰ ਤੋਂ ਮੁਕਤ ਕਰ ਦਿਓ। ਤੇ ਜਿਹੜਾ ਜਹਾਂਗੀਰ ਆ, ਜਿਹੜਾ ਮੁਗਲ ਆ ਬਾਦਸ਼ਾਹ, ਉਹ ਖੁਸ਼ ਹੁੰਦਾ, ਕਹਿੰਦਾ ਕਿ ਆਹ ਜਿਹੜੀਆਂ ਚੀਜ਼ਾਂ ਕਹੀਆਂ ਕਿ ਮੁਕਤ ਕਰ ਦਿਓ, ਨਾਮ ਦੀ ਦਾਤ ਬਖਸ਼ਿਸ਼ ਕਰ ਦਿਓ, ਐਦਾਂ ਮਤਲਬ ਵੀ ਆਉਣ ਦਾ ਜਾਣ ਦਾ ਸੰਸਾਰ ਵਿੱਚੋਂ ਖਤਮ ਕਰ ਦਿਓ। ਕਹਿੰਦੇ ਆਹ ਤੇ ਤਿੰਨ ਚੀਜ਼ਾਂ ਤੇ ਨਹੀਂ ਮੈਂ ਤੈਨੂੰ ਦੇ ਸਕਦਾ, ਪਰ ਮੈਂ ਤੈਨੂੰ ਦੁਨੀਆ ਦਾ ਰਾਜਾ ਬਣਾ ਸਕਦਾ, ਤੈਨੂੰ ਸੂਬੇਦਾਰ ਬਣਾ ਸਕਦਾ, ਤੇਰੇ ਨਾਂ ਪਿੰਡ ਲਵਾ ਸਕਦਾ, ਪਰ ਜਿਹੜੀ ਚੀਜ਼ ਤੂੰ ਮੰਗ ਰਿਹਾ ਉਹ ਤੇਰਾ ਗੁਰੂ ਗਾੜੀ ਬੈਠਾ ਹੋਇਆ। ਇਸੇ ਤਰ੍ਹਾਂ ਸਾਧ ਸੰਗਤ ਜੀ, ਅਸੀਂ ਭੁੱਲੇ ਭਟਕੇ ਹੋਏ ਆ। ਜਿਸ ਪਰਮਾਤਮਾ ਨੇ ਸਾਨੂੰ ਸਾਰਾ ਕੁਝ ਦੇਣਾ ਹੈ, ਉਸ ਨੂੰ ਅਸੀਂ ਛੱਡ ਕੇ ਹੋਰ ਹੀ ਥਾਂ ਤੇ ਭੱਜੇ ਫਿਰਦੇ ਹਾਂ। ਕਹਿੰਦੇ ਆ ਗੁਰੂ ਦੇ ਸਿੱਖ ਨੇ ਕੀ ਕੀਤਾ, ਉਹ ਆਨਾ ਚੁੱਕਿਆ, ਆਨਾ ਚੁੱਕ ਕੇ ਜਿਹੜਾ ਉਥੋਂ ਪਾਸੇ ਹੋ ਗਏ ਤੇ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ 1 ਰੁਪਈਆ ਮੱਥਾ ਜਿਹੜਾ ਉਹ ਟੇਕਤਾ। ਤੇ ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਕਿਹਾ, ਜਾ, ਤੈਨੂੰ 1 ਰੁਪਈਏ ਦੇ ਬਦਲੇ ਮੁਕਤੀ ਦਿੱਤੀ। ਤੇ ਉੱਥੇ ਹੀ ਉਹ ਜਿਹੜਾ ਮੁਗਲ ਸੀ ਉਹ ਗੱਲਾਂ ਸੁਣ ਰਿਹਾ ਸੀ। ਉਹਨੇ ਕਿਹਾ ਜੀ ਇਸ ਤਰ੍ਹਾਂ ਜੇ ਮੁਕਤ ਕਰਨ ਲੱਗੇ ਫਿਰ ਤੇ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਜਾਣੇ ਤੁਸੀਂ 1 ਰੁਪਈਏ ਨਾਲ ਮੁਕਤ ਕਰ ਦੇਗੇ। ਪਰ ਕਹਿੰਦੇ ਇਹਦੇ ਅੰਦਰ ਮੁਗਲ ਬਾਦਸ਼ਾਹ ਨਾ ਭੈ ਆ, ਨਾ ਇਹ ਨਿਰਵੈਰ ਆ, ਨਾ ਇਹਨੂੰ ਤੇਰਾ ਡਰ ਸੀ, ਕਿਉਂਕਿ ਜਦੋਂ ਇਹਨੇ ਤੈਨੂੰ ਪਤਾ ਲੱਗਾ ਤੇਰਾ ਕਿ ਤੂੰ ਗੁਰੂ ਨਹੀਂ ਆ, ਤੂੰ ਜਿਹੜਾ ਇੱਕ ਭੇਖੀ ਆ, ਤੇ ਫਿਰ ਕਹਿੰਦੇ ਤੇਰੇ ਗਾੜੀ ਇਹਨੇ ਆਪਣੀ ਜਿਹੜੀ ਮਿਹਨਤ ਦੀ ਕਮਾਈ ਆ, ਜਿਹੜੀ ਦਿਨ ਰਾਤ ਖੂਨ ਪਸੀਨੇ ਦੀ ਮਿਹਨਤ ਆ, ਉਹਨੂੰ ਆਪਣੇ ਆਪ ਚੁੱਕ ਲਿਆ। ਉਹਨੂੰ ਤੇਰਾ ਡਰ ਨਹੀਂ ਸੀ ਕਿ ਇਹ ਮੇਰਾ ਸੀਸ ਵੀ ਕਲਮ ਕਰ ਸਕਦਾ ਹੈ, ਮੈਨੂੰ ਜੇਲ੍ਹ 'ਚ ਵੀ ਸੁੱਟ ਸਕਦਾ ਹੈ, ਪਰ ਉਹਦੇ ਅੰਦਰ ਭੈ ਖਤਮ ਸੀ, ਡਰ ਖਤਮ ਸੀ। ਫਿਰ ਨਿਰਵੈਰ, ਤੇਰਾ ਉਹਨੂੰ ਕੋਈ ਡਰ ਨਹੀਂ, ਨਾ ਤੇਰੇ ਨਾਲ ਕੋਈ ਵੈਰ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਗੁਰੂ ਨੂੰ ਮੱਥਾ ਟੇਕਣਾ ਹੈ, ਗੁਰੂ ਨੂੰ ਸੇਵਾ ਅਰਪਣ ਕਰਨੀ ਆ, ਪਰਮਾਤਮਾ ਪਿਆਰ ਦਾ ਭੁੱਖਾ ਹੈ, ਉਹਨੂੰ ਮਾਇਆ ਧਨ ਦੌਲਤ ਨਾਲ ਕੋਈ ਮਤਲਬ ਨਹੀਂ। ਉਹਨੂੰ ਤੁਹਾਡੀ ਸੇਵਾ ਨਾਲ ਆ, ਉਹਨੂੰ ਤੁਹਾਡੇ ਸਿਮਰਨ ਨਾਲ ਆ ਕਿ ਤੁਸੀਂ ਕਿੰਨਾ ਨਾਮ ਜਪਦੇ ਹੋ, ਕਿੰਨੀ ਸੇਵਾ ਵਿੱਚ ਜੁੜਦੇ ਹੋ। ਕਹਿੰਦੇ ਆ ਜੀ ਜਦੋਂ ਉਹਨੇ ਮੁਗਲ ਬਾਦਸ਼ਾਹ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਤੇ ਗੁਰੂ ਸਾਹਿਬ ਜੀ ਦੁਨੀਆ ਤੇ ਪਤਾ ਨਹੀਂ ਕਿੰਨੇ ਨੇ ਜਿਹੜੇ ਮੁਕਤ ਹੋਣ ਨੂੰ ਬੈਠੇ ਨੇ। ਮਹਾਰਾਜ ਕਹਿੰਦੇ ਕਿ ਜੇਕਰ ਕੋਈ ਆਣ ਕੇ ਸੱਚੇ ਮਨ ਨਾਲ ਇੱਥੇ ਆਪਣੇ ਨੱਕ ਨਾਲ ਲਕੀਰਾਂ ਕੱਢੂਗਾ ਤੇ ਆਪਣੇ ਆਪ ਹੀ ਗੁਰੂ ਸਾਹਿਬ ਉਹਨੂੰ ਮੁਕਤ ਕਰ ਦੇਣਗੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ। ਤੇ ਆਪਾਂ ਵੀ ਸਾਧ ਸੰਗਤ ਪਹਿਲਾਂ ਮੱਥਾ ਟੇਕਣਾ ਸਿੱਖੀਏ, ਗੁਰੂ ਸਾਹਿਬ ਗਾੜੀ ਨਤਮਸਤਕ ਹੋਣਾ ਸਿੱਖੀਏ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਘਰ ਹੱਥ। ਕਹਿੰਦੇ ਆ ਡੰਡੌਤ ਬੰਦਨ ਭਾਵ ਸਿੱਧੇ ਲੰਮੇ ਪੈ ਕੇ, ਗੋਡੇ ਸਿੱਧੇ ਕਰਕੇ, ਨਹੀਂ ਤੇ ਅੱਜ ਕੱਲ੍ਹ ਅਸੀਂ ਗੋਡਿਆਂ ਨੂੰ ਬੈਂਡ ਕਰਕੇ ਜਿਹੜਾ ਮੱਥਾ ਟੇਕ ਦਿੰਦੇ ਆ, ਪਰ ਅਸਲ ਮਰਿਆਦਾ ਜਿਹੜੀ ਪੁਰਾਤਨ ਮਰਿਆਦਾ ਚੱਲਦੀ ਆ ਰਹੀ ਆ ਉਸ ਦੇ ਅਨੁਸਾਰ ਕਹਿੰਦੇ ਨੇ ਡੰਡੌਤ ਬੰਦਨ ਆ ਸਾਰਾ ਸਰੀਰ ਪਰਮਾਤਮਾ ਦੇ ਗਾੜੀ ਝੁਕਦਾ ਏ। ਤੇ ਜਿਹੜਾ ਇਸ ਤਰ੍ਹਾਂ ਆਪਣੇ ਨੱਕ ਨੂੰ ਰਗੜੂਗਾ, ਪ੍ਰਮਾਤਮਾ ਨੇ ਆਪੇ ਜਿਹੜੇ ਅੰਦਰ ਅੱਗ ਲੱਗੀ ਹੋਈ ਆ ਪੰਜ ਚੋਰਾਂ ਦੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ, ਆਪੇ ਮਹਾਰਾਜ ਨੇ ਉਹ ਅੱਗ ਨੂੰ ਬੁਝਾ ਦੇਣੀ ਆ। ਇਸ ਕਰਕੇ ਸਾਧ ਸੰਗਤ ਤੇਰਾ ਉਹ ਸੇਵਕ ਵਰਗਾ ਜੀਵਨ ਹੋਣਾ ਚਾਹੀਦਾ ਏ, ਉਹ ਸੇਵਕ ਵਰਗਾ ਜਿਹਨੇ ਕਿਹਾ ਕਿ ਤੂੰ ਗੁਰੂ ਨਹੀਂ ਆ, ਮੇਰਾ ਜਿਹੜਾ ਗੁਰੂ ਆ ਗੁਰੂ ਹਰਗੋਬਿੰਦ ਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਾੜੀ ਸੇਵਾ ਮੱਥਾ ਟੇਕਿਆ ਤੇ ਮਹਾਰਾਜ ਨੇ ਕਿਹਾ ਲੈ ਤੂੰ ਜਨਮ ਮਰਨ ਤੋਂ ਸਦਾ ਲਈ ਮੁਕਤ, ਸਦਾ ਸਾਡੇ ਚਰਨਾਂ ਦੀ ਤੈਨੂੰ ਓਟ ਆਸਰਾ ਪ੍ਰਾਪਤ ਹੋ ਜਾਵੇਗਾ। ਉਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਪ੍ਰਵਾਜਮਾਨ ਨੇ। ਦਿਨ ਰਾਤ ਤੁਹਾਨੂੰ ਜਿਹੜਾ ਆਵਾਜ਼ਾਂ ਮਾਰ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਣੀ। ਸੋ ਆਓ ਸਾਧ ਸੰਗਤ ਆਪਾਂ ਵੀ ਬਾਣੀ ਦੇ ਰੂਪ ਵਿੱਚ ਪਰਮਾਤਮਾ ਦਾ ਨਾਮ ਜਪੀਏ, ਕਿਉਂਕਿ ਸਾਧ ਸੰਗਤ ਜੀ ਸਾਡੇ ਕੋਲ ਸਮਾਂ ਹੀ ਨਹੀਂ ਹੈਗਾ ਗੁਰੂ ਦੀ ਬਾਣੀ ਨੂੰ ਪੜ੍ਹਨ ਦਾ, ਗੁਰੂ ਦੀ ਗੱਲ ਸੁਣਨ ਦਾ। ਇਸ ਕਰਕੇ ਨਾਮ ਜਪ ਕੇ ਜਿਹੜਾ ਵਾ ਆਪਾਂ ਆਪਣਾ ਜੀਵਨ ਸਫਲਾ ਕਰੀਏ। ਸੋ ਜਿੰਨੀਆਂ ਸੰਗਤਾਂ ਜੁੜ ਬੈਠੇ ਹੋ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਕੁਝ ਕੁ ਸਮਾਂ ਨਾਮ ਸਿਮਰਨ ਆਪ ਜੀ ਨੇ ਵਿੱਚ ਜੁੜਨਾ, ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਸੋ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋ ਚੁੱਕਾ ਹੈ। ਆਪ ਸੰਗਤਾਂ ਨੇ ਹੁਣ ਨਾਮ ਦੇ ਨਾਲ ਕੁਝ ਕੁ ਸਮਾਂ ਜੁੜਨ ਦੀ ਕਿਰਪਾਲਤਾ ਕਰਨੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।